ਹੈ, ਸਿਰਫ ਉਹਦਾ ਪ੍ਰਬੰਧ ਉੱਥੋਂ ਦੇ ਕਿਸਾਨਾਂ ਦੀ ਇਹ ਗੱਲ ਸੀ ਕਿ ਰੇਤ ਨੂੰ ਅਸੀਂ ਦਰਿਆ ਦੇ ਵਿੱਚ ਹੀ ਖਿੱਚਾਂਗੇ, ਕਿ ਜਦੋਂ ਦਰਿਆ ਦਾ ਆਪਾਂ ਕਦੇ ਫੇਰ ਵਹਾਅ ਆਉਣਾ ਤਾਂ ਇਹ ਅੱਗੇ ਰੁੜ ਜਾਣੀ ਹੈ। ਉਹ ਰੇਤ ਦੇ ਵਿੱਚ ਮਿੱਟੀ ਰਲੀ ਹੋਈ ਹੈ, ਉਹ ਚਿਣਾਈ ਦੇ ਯੋਗ ਨਹੀਂ। ਉਹ ਸਰਕਾਰ ਦਾ ਜਿਸ ਕੀ ਖੇਤ ਉਸ ਕੀ ਰੇਤ ਇੱਕ ਇਹਨਾਂ ਨੇ ਚਲਾਈ ਹੈ ਮੁਹਿੰਮ, ਤਾਂ ਉਹ ਕਿਸਾਨਾਂ ਕੋਲੇ ਰੁਪਈਏ ਵੱਟਣ ਦਾ ਕੋਈ ਸਾਧਨ ਨਹੀਂ ਬਈ। ਉਰਲੀ ਸਾਈਡ ਰਾਵੀ ਤੋਂ ਥੋੜਾ ਬਹੁਤਾ ਹੈਗਾ, ਪਰ ਦੂਸਰੇ ਪਾਸੇ ਸਿਰਫ ਇਹਨਾਂ ਠੱਗਾਂ ਦੀਆਂ ਉਹ ਕਾਲ ਬਜ਼ਾਰੀਆਂ ਨੇ ਸਰਕਾਰ ਦੇ ਨਾਲ ਰਲੇ ਹੋਏ ਵੱਡੇ ਮੈਨਿੰਗਾਂ ਦਾ ਮੈਨਿੰਗ ਕਰਦੇ ਆ ਜਿਹੜੇ, ਫੇਰ ਵੀ ਉੱਥੋਂ ਮੈਨਿੰਗ ਕਰਨ ਵਾਲੇ ਲੋਕ ਜਿਹੜੇ ਰੁਪਈਆ ਲੁੱਟਣਾ ਚਾਹੁੰਦੇ ਆ, ਮਰੇ ਹੋਏ ਲੋਕਾਂ ਦਾ ਮਾਸ ਖਾਂਦੇ ਆ, ਤਾਂ ਉਹ ਉੱਥੇ ਗੱਡੀਆਂ ਲਈ ਘੁੱਕਦੇ ਫਿਰਦੇ ਆ ਕਿ ਕੋਈ ਕਿਸਾਨ ਰੇਤ ਨਾ ਵੇਚ ਜੇ, ਕੋਈ ਕਿਸਾਨ ਆਪਣੇ ਖੇਤ ਚੋਂ ਮਿੱਟੀ ਨਾ ਚਕਾ ਜੇ। ਕਿਆ ਸਰਕਾਰ ਨੇ ਸਮਾਂ ਬਾਉਂਡ ਕੀਤਾ ਬਾਈ ਕਿ ਓਨੇ ਸਮੇਂ ਦੇ ਵਿੱਚ ਆਪਣੇ ਖੇਤ ਵਿਹਲੇ ਕਰ ਲਓ? ਤਾਂ ਇਸ ਗੱਲ ਦੇ ਉੱਤੇ ਕੋਈ ਖੇਤ ਵਿਹਲਾ ਨਹੀਂ ਹੋ ਸਕਦਾ, ਕੋਈ ਕਿਸਾਨ ਓਨੇ ਦਿੱਤੇ ਸਮੇਂ ਦੇ ਵਿੱਚ ਮਿੱਟੀ ਤੇ ਰੇਤ ਨਹੀਂ ਚੱਕ ਸਕਦਾ, ਕਿਉਂਕਿ ਸਰਕਾਰ ਨੇ ਸਮਾਂ ਬਾਉਂਡ ਕਰਨ ਦੀ ਨੀਅਤ ਮਾੜੀ ਹੈ ਕਿ ਓਨੇ ਸਮੇਂ ਦੇ ਵਿੱਚ ਕਿਸਾਨਾਂ ਤੋਂ ਇਹ ਖੇਤ ਪੱਧਰੇ ਨਹੀਂ ਹੋਣੇ, ਤਾਂ ਦੁਬਾਰੇ ਫੇਰ ਅਸੀਂ ਇਹਨਾਂ ਮਾਈਨਿੰਗ ਅਸੀਂ ਕਰਾਂਗੇ, ਕਿਸਾਨਾਂ ਤੋਂ ਖੋਵਾਂਗੇ। ਮਤਲਬ ਨੀਤ ਤੇ ਨੀਤੀ ਦੇ ਵਿੱਚ ਖੋਟ ਆ ਵੱਡੇ ਪੱਧਰ ਤੇ, ਨਾ ਕਿਸਾਨਾਂ ਮਜ਼ਦੂਰਾਂ ਦੀ ਬਾਂਹ ਫੜਦੀ ਹੈ, ਨਾ ਇਧਰਲੇ ਪਾਸੇ ਜਿਹੜੇ ਕਿਸਾਨ ਆ ਜੀਰੀ ਦੇ ਵਿੱਚ ਚਾਈਨਾ ਵਾਇਰਸ ਕਹਿ ਲਈਏ, ਉਹ ਬੌਣੇ ਪੇਡੇ ਰਹਿ ਗਏ, ਛੋਟੇ ਪੇਡੇ, ਉਹਦੀ ਕੋਈ ਗਰਦੌਰੀ ਨਹੀਂ। ਉਧਰ ਕਿਸਾਨ ਹੜ੍ਹਾਂ ਨੇ ਮਾਰਤੇ, ਇੱਧਰ ਕਿਸਾਨ ਜਿਹੜੇ ਬਚਦੇ ਤੇ ਬਾਈ ਉਹ ਜੀਰੀ ਦੀ ਬਿਮਾਰੀ ਨੇ ਮਾਰਤੇ, ਹਲਦੀ ਰੋਗ ਨੇ ਮਾਰਤੇ, ਘੱਟ ਝਾੜ ਪੰਦਰਾਂ ਸੌ ਨੌ ਦੀ ਲੁੱਟ ਹੋ ਰਹੀ ਆ, ਰੇਟ ਨੇ ਮਾਰਤੇ। ਜਿਹੜਾ ਉਧਰਲੇ ਪਾਸੋਂ ਪਾਣੀ ਫਿਰਿਆ, ਜੀਰੀਆਂ ਵੱਢੀਆਂ ਤਾਂ ਅੱਠ ਦਸ ਕੁਇੰਟਲ ਦਾ ਝਾੜ ਘੱਟੋ ਘੱਟ ਕਿੱਲੇ ਦਾ ਹੋਇਆ, ਜਿਹਦੇ ਉੱਤੇ ਰਾਵੀ ਵਾਲੇ ਪਾਸੇ ਜੇ ਮਸ਼ੀਨ ਵੜਦੀ ਹੈ ਤਾਂ ਉਹਦਾ ਛੇ ਹਜ਼ਾਰ ਤੋਂ ਪੈਂਹਠ ਸੌ ਰੁਪਈਏ ਵਢਾਈ ਦਾ ਖਰਚਾ ਹੈ। ਤਾਂ ਜੇ ਉਹ ਜੀਰੀ ਦਾ ਰੇਟ ਪੁੱਛਿਆ ਕਿ ਮੰਡੀ ਦੇ ਵਿੱਚ ਕਿੰਨੀ ਆ, ਜੰਡਿਆਲੇ ਮੰਡੀ ਦੇ ਵਿੱਚ ਜਾਂਦੀ ਸੀ, ਤਾਂ ਉਹ ਕਿਸਾਨਾਂ ਦਾ ਕਹਿਣਾ ਸੀ, ਕਹਿੰਦੇ ਸਤਾਰਾਂ ਤੋਂ ਅਠਾਰਾਂ ਸੌ, ਦੋ ਹਜ਼ਾਰ ਹੱਦ ਹੈ ਬਾਈ। ਉਸ ਗੱਲ ਦੇ ਵਿੱਚ ਹੀ ਵਿਕ ਰਹੀ ਹੈ, ਕਿਉਂਕਿ ਪਾਣੀ ਫਿਰਿਆ, ਝਾੜ ਘਟ ਕੇ ਮਸ਼ੀਨਾਂ ਵਾਲੇ ਗਾਰੇ ਦੇ ਵਿੱਚੋਂ ਵੱਢ ਰਹੇ, ਉਹ ਵੀ ਡੀਜ਼ਲ ਦਾ ਖਰਚਾ ਲੈ ਰਹੇ ਹੈ, ਕੋਈ ਕਿਰਾਏ ਤੇ ਵੱਢ ਰਿਹਾ ਹੈ। ਤਾਂ ਹਰ ਪਾਸੇ ਕਿਸਾਨ ਤੇ ਮਜ਼ਦੂਰ ਨੂੰ ਮਾਰ ਪਈ ਹੈ, ਜਿਹਦੀ ਕਿ ਪੰਜਾਬ ਦੀ ਸਰਕਾਰ ਨੇ ਕੋਈ ਬਾਂਹ ਨਹੀਂ ਫੜੀ। ਇਸ ਕਰਕੇ ਭਰਾਵੋ, ਆਪਾਂ ਜਿਹੜੀ ਮੁਹਿੰਮ ਚਲਾਈ ਹੈ, ਵੱਖ-ਵੱਖ ਜਥੇਬੰਦੀਆਂ ਆਪਦੀ ਸਹਿਣ ਆਪਦੇ ਕੱਦ ਦੇ ਮੁਤਾਬਕ, ਆਪਣੀ ਸਹਿਣ ਦੇ ਮੁਤਾਬਕ ਜਿੰਨਾ ਪਿੰਡਾਂ 'ਚ ਹੋਇਆ ਉਹ ਮਦਦ ਕਰਕੇ ਆਏ ਹੈ। ਤਾਂ ਇਹ ਮਦਦ ਅੱਜ ਨਹੀਂ ਮੁੱਕਦੀ ਕਰਿਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਿਆਲ ਦੇ ਵਿੱਚ ਵੀ, ਕਿਉਂਕਿ ਹਰੇ ਚਾਰੇ ਖਤਮ, ਪਸ਼ੂਆਂ ਦੇ ਨੁਕਸਾਨ, ਤੂੜੀਆਂ ਨਹੀਂ ਰਹੀਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਿਆਲ ਦੇ ਵਿੱਚ ਵੀ ਤੂੜੀਆਂ ਦੇਣ ਦੀ ਲੋੜ ਹੋਊਗੀ ਬਾਈ। ਉੱਥੇ ਮੈਡੀਸਨ ਦੀ ਵੱਡੀ ਲੋੜ ਹੈ, ਉੱਥੇ ਪੀਣ ਵਾਲੇ ਪਾਣੀ ਦੀ ਹਜੇ ਵੱਡੀ ਲੋੜ ਹੈ, ਕਿਉਂਕਿ ਬੋਰਾਂ ਦੇ ਵਿੱਚੋਂ ਗਾਦ ਵਾਲੇ ਪਾਣੀ ਪੈ ਗਏ ਤਾਂ ਪਾਣੀ ਪੀਣ ਦੇ ਯੋਗ ਨਹੀਂ ਰਹੇ। ਹੌਲੀ ਹੌਲੀ ਸਾਫ਼ ਹੋਣਾ ਉਸ ਪਾਣੀ ਨੇ। ਬਹੁਤ ਵੱਡੀਆਂ ਸਮੱਸਿਆਵਾਂ ਦੇ ਨਾਲ ਸਾਡੇ ਪੰਜਾਬ ਦੇ ਉਹ ਮਾਝੇ ਦੁਆਬੇ ਦੇ ਲੋਕ ਜੂਝ ਰਹੇ ਹੈ, ਜਿਹਦੇ ਵਿੱਚੋਂ ਆਪਾਂ ਸੋਚਦੇ ਹਾਂ ਕਿ ਜਿੰਨਾ ਕੁ ਸਾਡਾ ਤਿਲ ਫੁੱਲ ਪੈ ਜੇ। ਜਿਵੇਂ ਉਹ ਕਹਿੰਦੇ ਹੁੰਦੇ ਆ ਕਿ ਜਦੋਂ ਜੰਗਲ ਨੂੰ ਅੱਗ ਲੱਗੀ ਤਾਂ ਇੱਕ ਚਿੜੀ ਮੰਡ ਗਈ, ਆਪਦੀ ਹਿੰਮਤ ਦੇ ਨਾਲ ਚੁੰਝ ਭਰੇ ਪਾਵੇ ਤਾਂ ਆਪਣਾ ਤਾਂ ਉਹ ਇੱਕ ਸਮਝ ਲਓ ਇੱਕ ਚਿੜੀ ਦੀ ਚੁੰਝ ਦੇ ਮੁਤਾਬਕ ਇੱਕ ਮੱਚਦੀ ਅੱਗ ਦੇ ਵਿੱਚ ਬੂੰਦ ਪਾਉਣ ਦੇ ਬਰਾਬਰ ਹੈ। ਇਸ ਕਰਕੇ ਡੁੱਬਦੇ ਲੋਕਾਂ ਨੂੰ ਤਿਣਕੇ ਦਾ ਸਹਾਰਾ ਬਾਈ। ਹਲੇ ਜਿਹੋ ਜਿਹੇ ਹਾਲਾਤ ਹੈ, ਜਿੰਨਾ ਪਾਣੀ ਰਾਵੀ ਦੇ ਵਿੱਚ ਹੁਣ ਵਧਣ ਦੇ ਅਸਾਰ ਹੋਏ ਆ ਦੁਬਾਰੇ, ਬਾਰਿਸ਼ ਬਹੁਤ ਹੋ ਰਹੀ। ਅੱਜ ਗੱਲ ਹੋਈ ਆ ਸਰਵਣ ਪੰਧੇਰ ਜੀ ਨਾਲ ਸਵੇਰੇ, ਹਜੇ ਕਹਿੰਦੇ ਬਹੁਤ ਮਾੜੇ ਹਾਲਾਤ ਹੋ ਸਕਦੇ ਆ, ਪਰ ਹਜੇ ਰਾਵੀ ਤੋਂ ਬਾਹਰ ਪਾਣੀ ਗਿਆ ਨਹੀਂ ਦਰਿਆ ਤੋਂ, ਪਰ ਜਾਣ ਦੇ ਅਸਾਰ ਲੱਗ ਰਹੇ ਆ ਜਿਹੋ ਜਿਹਾ ਮੌਸਮ ਹੈ। ਜੇ ਉਸ ਦੁਬਾਰਾ ਫੇਰ ਉਹਦੀ ਮਾਰ ਹੋ ਗਈ ਤਾਂ ਸਮਝ ਲਓ ਕਿ ਲੋਕ ਕਣਕ ਵੀ ਨਹੀਂ ਬੀਜ ਸਕਦੇ ਬਈ, ਤਾਂ ਫਿਰ ਉਹਨਾਂ ਦਾ ਸਮਾਂ ਕਿਵੇਂ ਲੰਘੂ, ਉਹਨਾਂ ਦੀ ਮਦਦ ਕੌਣ ਕਰੂ? ਉਹ ਬਾਈ ਤੁਸੀਂ ਲੋਕ ਹੋ ਜਿਹੜੇ ਚਾਹੇ ਘੱਟ ਖਾ ਲਈਏ, ਇੱਕ ਖਾਂਦੇ ਅੱਧੀ ਖਾ ਲਈਏ, ਪਰ ਅਸੀਂ ਆਪਦੇ ਉਹਨਾਂ ਭਰਾਵਾਂ ਦੀ ਮਦਦ ਕਰੀਏ, ਕਿਉਂਕਿ ਸਾਡਾ ਸਭ ਤੋਂ ਵੱਡਾ ਧਰਮ ਇੱਕ ਇਨਸਾਨ ਦੀ ਇਨਸਾਨੀਅਤ ਦੇ ਨਾਮ ਤੇ ਧਰਮ ਦੀ ਲੋੜ ਹੈ। ਅਸੀਂ ਉਹ ਜਾਤਾਂ ਪਾਤਾਂ ਕਿਸਾਨ ਮਜ਼ਦੂਰ ਨਹੀਂ ਦੇਖਣੇ, ਅਸੀਂ ਦੇਖਣੇ ਉਹ ਇਨਸਾਨ ਜਿਹੜੇ ਅੱਜ ਪੂਰੀ ਮਾਰ ਦੇ ਵਿੱਚ ਹੈ ਬਾਈ। ਇੱਕ ਇਨਸਾਨੀਅਤ ਦੇ ਨਾਮ ਤੇ ਸਾਨੂੰ ਚਾਹੀਦਾ ਕਿ ਅਸੀਂ ਵੱਧ ਤੋਂ ਵੱਧ ਆਪਦੇ ਇੱਕ ਰੋਟੀ ਦੇ ਟੁਕੜੇ ਚੋਂ ਅੱਧਾ ਟੁਕੜਾ ਉਹਨਾਂ ਨੂੰ ਦੇਈਏ ਤੇ ਉਹਨਾਂ ਵੀਰਾਂ ਦੀ ਮਦਦ ਕਰੀਏ। ਸੋ ਇਸ ਕਰਕੇ ਬਈ ਅੱਜ ਦਾ ਇਹ ਪ੍ਰੋਗਰਾਮ, ਅੱਜ ਦਾ ਇਹ ਪੁਤਲੇ ਫੂਕਣ ਦਾ ਕੇਐਮਐਮ ਵੱਲੋਂ ਦਿੱਤਾ ਹੋਇਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪੂਰੇ ਪੰਜਾਬ 'ਚ ਸਰਕਾਰ ਦੇ ਖਿਲਾਫ ਕਿ ਸਰਕਾਰ ਉਹਨਾਂ ਦੀ ਬਾਂਹ ਫੜੇ, ਮੁਆਵਜ਼ਾ ਦੇਵੇ, ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਮੁਆਵਜ਼ੇ ਦੀ ਮੰਗ ਹੈ। ਇਹ ਕਹੀ ਜਾਂਦੇ ਕਿ ਥੋੜੇ ਸਮੇਂ 'ਚ ਵੰਡ ਸ਼ੁਰੂ ਕਰ ਦਿਆਂਗੇ, ਪਰ ਸਰਕਾਰ ਤੋਂ ਪਿਛਲੇ ਲੰਘੇ ਸਮਿਆਂ ਦੇ ਹੜ੍ਹਾਂ ਦੀ ਮਾਰ ਵਾਲੇ ਕਿਸਾਨਾਂ ਦੇ ਘਰ ਪੂਰੇ ਨਹੀਂ ਹੋਏ, ਕਿਸੇ ਨੂੰ ਇੱਕ ਦੁੱਗੀ ਮੁਆਵਜ਼ੇ ਦੀ ਨਹੀਂ ਮਿਲੀ। ਇਸ ਕਰਕੇ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਦੇ ਦਿੱਤੇ ਸੱਦੇ ਦੇ ਤਹਿਤ ਵੱਖ-ਵੱਖ ਜ਼ਿਲ੍ਹਿਆਂ ਦੇ ਤਹਿਸੀਲਾਂ ਤੇ ਪੰਜਾਬ ਦਾ ਸ਼ਰਾਬੀ ਮੁੱਖ ਮੰਤਰੀ ਤੇ ਕੇਂਦਰ ਦਾ ਪ੍ਰਧਾਨ ਮੰਤਰੀ ਦੇ ਜਿਹੜੇ ਅੱਜ ਪੁਤਲੇ ਸਾੜੇ ਜਾ ਰਹੇ ਹੈ, ਉਹ ਪਿਛਲੇ ਲੰਘੇ ਦਿਨਾਂ ਦੇ ਵਿੱਚ ਲੰਘੇ ਦਿਨਾਂ ਦੇ ਵਿੱਚ ਜਿੰਨੀਆਂ ਹੜ੍ਹਾਂ ਨੇ ਜਿੰਨੀ। ਮੇਰਾ ਨਾਮ ਮਨਜੀਤ ਸਿੰਘ ਨਿਆਲ, ਸੂਬਾ ਆਗੂ ਬੀਕੇਯੂ ਏਕਤਾ ਆਜ਼ਾਦ। ਅੱਜ ਜਿਹੜਾ ਪੰਜਾਬ ਦੇ ਵਿੱਚ ਪੈਂਹਠ ਥਾਵਾਂ ਦੇ ਉੱਤੇ ਅਰਥੀ ਸਾੜ ਮੁਜ਼ਾਹਰੇ ਕਿਸਾਨ ਮਜ਼ਦੂਰ ਮੋਰਚੇ ਦੇ ਦਿੱਤੇ ਸੱਦੇ ਦੇ ਤਹਿਤ, ਪਿਛਲੇ ਦਿਨੀਂ ਆਏ ਹੜ੍ਹਾਂ ਦੇ ਨਾਲ ਜਿੱਡੇ ਵੱਡੇ ਨੁਕਸਾਨ ਹੋਏ ਹੈ, ਪੂਰੇ ਅੱਧ- ਅੱਧੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਉਹਦੇ ਮੁਆਵਜ਼ੇ ਲਈ ਤੇ ਮੌਕੇ ਤੇ ਪਰਵਾਲੀ ਪਰਾਲੀ ਦੇ ਪ੍ਰਬੰਧ ਜਿਹੜੇ ਹੈਗੇ ਆ ਸਰਕਾਰ ਨੇ ਮਤਲਬ ਠੋਸ ਨਹੀਂ ਕੀਤੇ ਹੋਏ, ਡੀਏਪੀ ਦੀ ਵੱਡੀ ਘਾਟ ਆ, ਉਹਦੇ ਸੰਬੰਧ ਦੇ ਵਿੱਚ ਅੱਜ ਇਹ ਪ੍ਰੋਗਰਾਮ ਕੀਤੇ ਗਏ ਆ। ਜੇ ਪੰਜਾਬ ਦੀ ਸਰਕਾਰ ਨੇ ਆਉਣ ਵਾਲੇ ਦਿਨਾਂ 'ਚ ਇਸ ਦੇ ਉੱਤੇ ਵੱਡ- ਕੋਈ ਗੌਰ ਨਾ ਕੀਤੀ ਤਾਂ ਇਹਦੇ ਉੱਤੇ ਤਿੱਖਾ ਐਕਸ਼ਨ ਕੀਤਾ ਜਾਊਗਾ। ਪਰਵਾਲੀ ਪਰਾਲੀ ਦੇ ਸੰਬੰਧ ਵਿੱਚ ਜਿੱਡੀਆਂ ਵੱਡੀਆਂ ਸਮੱਸਿਆਵਾਂ ਬਣੀਆਂ ਹੋਈਆਂ ਨੇ, ਉਹ ਸਮੱਸਿਆਵਾਂ ਨੂੰ ਹੱਲ ਜਾਂ ਤਾਂ ਸਰਕਾਰ ਕਰ ਲੇ, ਨਹੀਂ ਲੋਕਾਂ ਕੋਲੇ ਅਣਸਰਦੇ ਨੂੰ ਜਮੀ ਜਦੋਂ ਕੋਈ ਉਹਦਾ ਹੱਲ ਹੀ ਨਾ ਹੋਵੇ ਤਾਂ ਮਜਬੂਰੀ ਬਸ ਉਹਨੂੰ ਅੱਗ ਲਾਉਣ ਦਾ ਜਿਹੜਾ ਯਤਨ ਆ ਉਹ ਕਰਨਾ ਪੈਂਦਾ। ਨਹੀਂ ਕੋਈ ਵੀ ਕਿਸਾਨ ਨਹੀਂ ਚਾਹੁੰਦਾ ਹੈਗਾ ਕਿ ਵਾਤਾਵਰਨ ਖਰਾਬ ਹੋਵੇ। ਵਾਤਾਵਰਨ ਸਾਫ਼ ਕਰਨ ਦੇ ਵਿੱਚ ਵੀ ਕਿਸਾਨਾਂ ਦੇ ਵੱਡੇ ਰੋਲ ਹੁੰਦੇ ਆ। ਇਹੋ ਜਿਹੇ ਹਾਲਾਤ ਪੈਦਾ ਹੋਏ ਆ ਕਿ ਸਰਕਾਰ ਡਾਂਗ ਦੇ ਜ਼ੋਰ ਦੇ ਨਾਲ ਪਰਾਲੀ ਨੂੰ ਅੱਗ ਲਾਉਣ ਤੋਂ ਰੋਕ ਰਹੀ ਹੈ। ਸਰਕਾਰ ਹਰ ਫਰੰਟ ਤੇ ਫੇਲ ਹੈ, ਨਿਕੰਮੀ ਹੈ ਕਿ ਪੰਜਾਬ ਸਰਕਾਰ ਤੋਂ ਪਰਵਾ- ਪਰਾਲੀ ਦਾ ਪ੍ਰਬੰਧ ਕੋਈ ਅੱਜ ਤੱਕ ਠੋਸ ਕੀਤਾ ਨਹੀਂ।